ਫਰੀਦਕੋਟ ਕਤਲकांड ਦੀ ਵੀਡੀਓ ਸਾਹਮਣੇ ਆ ਗਈ ਹੈ। ਸੀਸੀਟੀਵੀ ਦੇ ਵਿੱਚ ਇਹ ਘਟਨਾ ਕੈਦ ਹੋਈ ਹੈ। ਜੀਵਨਜੋਤ ਜੁਗਨੂ ਦੀ ਗੱਡੀ ਨੂੰ ਦੇਖੋ ਕਿਸ ਤਰ੍ਹਾਂ ਇਹ ਨਿਸ਼ਾਨਾ ਬਣਾਇਆ ਗਿਆ ਔਰ ਹਮਲਾਵਰ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਹਾਨੂੰ ਭੱਜਦੇ ਹੋਏ ਦਿਖਾਈ ਦੇਣਗੇ। ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਹਮਲਾਵਰ ਆਉਂਦੇ ਨੇ ਔਰ ਜਿਹੜਾ ਵਿਅਕਤੀ ਗੱਡੀ ਦੇ ਵਿੱਚ ਮੌਜੂਦ ਸੀ, ਯਾਨੀ ਕਿ ਜੀਵਨਜੋਤ ਜੁਗਨੂ ਦੀ ਗੱਡੀ ਦੇ ਵਿੱਚ ਜਿਹੜਾ ਵਿਅਕਤੀ ਮੌਜੂਦ ਸੀ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੰਦੇ ਨੇ। ਤਾਂ ਇਹ ਵੀ ਸਾਹਮਣੇ ਆਇਆ, ਇਸ ਗੱਲ ਦਾ ਵੀ ਜ਼ਿਕਰ ਹੋਇਆ ਕੁਝ ਸਮਾਂ ਪਹਿਲਾਂ ਕਿ ਜੀਵਨਜੋਤ ਜੁਗਨੂ ਨੂੰ ਨਿਸ਼ਾਨਾ ਬਣਾਉਣ ਦੇ ਲਈ ਆਏ ਸੀ, ਜੀਵਨਜੋਤ ਜੁਗਨੂ ਦਾ ਕਤਲ ਕਰਨ ਦੇ ਲਈ ਆਏ ਸੀ, ਉਸ ਦੇ ਉੱਤੇ ਗੋਲੀਆਂ ਚਲਾਉਣ ਦੇ ਲਈ ਆਏ ਸੀ, ਪਰ ਭੁਲੇਖੇ ਦੇ ਵਿੱਚ ਮੋਹਾਲੀ ਨਾਲ ਸੰਬੰਧਿਤ ਯਾਦਵਿੰਦਰ ਦਾ ਗੋਲੀਆਂ ਮਾਰ ਕੇ ਕਤਲ ਕਰ ਗਏ, ਕਿਉਂਕਿ ਯਾਦਵਿੰਦਰ ਜੀਵਨਜੋਤ ਜੁਗਨੂ ਦੀ ਗੱਡੀ ਦੇ ਵਿੱਚ ਮੌਜੂਦ ਸੀ ਔਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਫਰੀਦਕੋਟ ਦੇ ਫਰੀਦਕੋਟ ਦੇ ਵਿੱਚ ਇਹ ਕਤਲ ਦੀ ਵਾਰਦਾਤ ਵਾਪਰੀ ਔਰ ਮੌਕੇ ਤੋਂ ਹੀ ਹਮਲਾਵਰ ਫਰਾਰ ਹੋ ਗਏ ਔਰ ਘਟਨਾ ਜਿਹੜੀ ਹੈ ਉਹ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਔਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਹਾਲਾਂਕਿ ਜਿਹੜੀਆਂ ਗੱਡੀਆਂ ਪਿਛਲੇ ਪਾਸਿਓਂ ਆ ਰਹੀਆਂ ਸੀ, ਇਸ ਰਾਹ ਤੋਂ ਲੰਘ ਰਹੀਆਂ ਸੀ, ਉਹਨਾਂ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਜਾਂਦੀਆਂ ਨੇ। ਔਰ ਜਿਹੜੀ ਗੱਡੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ, ਜਿਹੜੀ ਗੱਡੀ ਦੇ ਉੱਤੇ ਫਾਇਰਿੰਗ ਕੀਤੀ ਗਈ, ਉਹ ਗੱਡੀ ਦੀ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਫਰੀਦਕੋਟ ਕਤਲकांड ਦੀ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਘਟਨਾ ਜਿਹੜੀ ਵਾਰਦਾਤ ਦੀ ਹੈ ਉਹ ਜਿਹੜੀ ਇਸ ਕੈਮਰੇ ਦੇ ਵਿੱਚ ਕੈਦ ਹੋਈ ਹੈ ਔਰ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਦੁਪਹਿਰ ਦੇ ਸਮੇਂ ਯਾਦਵਿੰਦਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਔਰ ਇੱਥੇ ਤੁਹਾਡੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਜੀਵਨਜੋਤ ਜੁਗਨੂ ਦੀ ਗੱਡੀ ਦੇ ਵਿੱਚ ਯਾਦਵਿੰਦਰ ਜਿਹੜਾ ਉਹ ਮੌਜੂਦ ਸੀ ਔਰ ਉਸ ਦੇ ਉੱਤੇ ਫਾਇਰਿੰਗ ਕੀਤੀ ਗਈ ਹਮਲਾਵਰਾਂ ਵੱਲੋਂ ਔਰ ਉਸ ਦਾ ਕਤਲ ਕਰ ਦਿੱਤਾ ਗਿਆ ਔਰ ਮੌਕੇ ਤੋਂ ਹੀ ਹਮਲਾਵਰ ਫਰਾਰ ਹੋ ਗਏ। ਹਾਲਾਂਕਿ ਹਮਲੇ ਵੇਲੇ ਕਾਰ ਦੇ ਵਿੱਚ ਯਾਦਵਿੰਦਰ ਜਿਹੜਾ ਨੌਜਵਾਨ ਹੈ ਉਹ ਮੌਜੂਦ ਸੀ, ਉਸ ਦੇ ਵਿੱਚ ਬੈਠਾ ਹੋਇਆ ਸੀ, ਜਿਸ ਦੀ ਗੋਲੀਆਂ ਲੱਗਣ ਦੇ ਨਾਲ ਮੌਤ ਹੋਈ ਹੈ। ਤਾਂ ਫਰੀਦਕੋਟ ਦੇ ਵਿੱਚ ਕਿਸੇ ਸਮਾਗਮ ਦੇ ਵਿੱਚ ਨੌਜਵਾਨ ਗਿਆ ਸੀ ਔਰ ਉਸ ਦਾ ਕਤਲ ਕਰ ਦਿੱਤਾ ਗਿਆ। ਔਰ ਇੱਥੇ ਤੁਹਾਡੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਸਿੱਧੂ ਮੂਸੇਵਾਲਾ ਕਤਲकांड ਦੇ ਵਿੱਚ ਜੀਵਨਜੋਤ ਜੁਗਨੂ ਨਾਮਜ਼ਦ ਹੋਇਆ ਸੀ ਔਰ ਕੁਝ ਮਹੀਨੇ ਪਹਿਲਾਂ ਹੀ ਜਿਹੜਾ ਦਿੱਲੀ ਏਅਰਪੋਰਟ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਸੀ। ਹਾਲਾਂਕਿ ਗ੍ਰਿਫਤਾਰ ਕਰਕੇ ਉਸ ਨੂੰ Punjab ਲਿਆਂਦਾ ਗਿਆ, ਪੁੱਛਗਿੱਛ ਵੀ ਕੀਤੀ ਗਈ, ਪਰ ਕਲੀਨ ਚਿੱਟ ਦੇ ਦਿੱਤੀ ਗਈ ਬਾਅਦ ਦੇ ਵਿੱਚ ਜੀਵਨਜੋਤ ਜੁਗਨੂ ਨੂੰ। ਪਰ ਜਿਸ ਤਰੀਕੇ ਦੇ ਨਾਲ ਇਹ ਨਿਸ਼ਾਨਾ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਜੀਵਨਜੋਤ ਜੁਗਨੂ ਨੂੰ ਕੀਤੀ ਗਈ, ਪਰ ਕਿਹਾ ਜਾ ਰਿਹਾ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜੀਵਨਜੋਤ ਜੁਗਨੂ ਦੇ ਭੁਲੇਖੇ ਦੇ ਵਿੱਚ ਯਾਦਵਿੰਦਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਇਹ ਵਾਰਦਾਤ ਦੀ ਘਟਨਾ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਦੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਇੱਕ ਸੀਸੀਟੀਵੀ ਤਸਵੀਰ ਹੈ ਔਰ ਦੂਸਰੀ ਜਿਹੜੀ ਤਸਵੀਰ ਹੈ ਉਹ ਨੌਜਵਾਨ ਜੀਵਨਜੋਤ ਜੁਗਨੂ ਦੀ ਵੀ ਸਾਂਝੀ ਕਰ ਰਹੇ ਹਾਂ, ਜਿਸ ਨੂੰ ਸਿੱਧੂ ਮੂਸੇਵਾਲਾ ਕਤਲकांड ਮਾਮਲੇ ਦੇ ਵਿੱਚ ਕਲੀਨ ਚਿੱਟ ਦੇ ਦਿੱਤੀ ਗਈ ਸੀ। ਔਰ ਇਸ ਦੇ ਨਾਲ ਅ, ਜਿਹੜੀ ਅ, ਤਾਜ਼ਾ ਜਾਣਕਾਰੀ ਇਹ ਹੈ ਕਿ ਹੁਣ ਇਸ ਕਤਲ ਅ, ਦੀ ਵਾਰਦਾਤ ਦੀ ਜਿਹੜੀ ਸੀਸੀਟੀਵੀ ਤਸਵੀਰਾਂ ਨੇ ਉਹ ਸਾਹਮਣੇ ਆਈਆਂ ਨੇ। ਔਰ ਦੇਖੋ, ਉਸ ਤੋਂ ਬਾਅਦ ਜਦੋਂ ਇਹ ਅ, ਕਤਲ ਕਰਕੇ ਹਮਲਾਵਰ ਭੱਜਦੇ ਨੇ ਤਾਂ ਉਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਅਫਰਾ ਤਫਰੀ ਵਰਗਾ ਮਾਹੌਲ ਬਣ ਜਾਂਦਾ ਹੈ। ਲੋਕ ਵੀ ਗੋਲੀਆਂ ਦੀਆਂ ਆਵਾਜ਼ਾਂ ਸੁਣ ਕੇ ਘਰ ਤੋਂ ਬਾਹਰ ਅ, ਨਿਕਲਦੇ ਨੇ ਔਰ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਜਾਂਦੀ ਹੈ। ਪੁਲਿਸ ਦੀ ਟੀਮ ਵੀ ਅ, ਮੌਕੇ ਤੇ ਪਹੁੰਚਦੀ ਹੈ ਔਰ ਜਾਂਚ ਪੁਲਿਸ ਦੀ ਟੀਮ ਨੇ ਹੁਣ ਸ਼ੁਰੂ ਕਰ ਦਿੱਤੀ ਹੈ ਕਿ ਆਖਰਕਾਰ ਇਹ ਅ, ਗੋਲੀਆਂ ਕਿਸ ਨੇ ਚਲਾਈਆਂ, ਅ, ਕੀ ਕਿਸੇ ਦੇ ਅ, ਇਸ਼ਾਰੇ ਤੇ ਇਸ ਵਾਰਦਾਤ ਨੂੰ ਜਿਹੜਾ ਹੈ ਉਹ ਅੰਜਾਮ ਦਿੱਤਾ ਗਿਆ ਔਰ ਕਿਸ ਦੇ ਇਸ਼ਾਰੇ ਦਿੱਤਾ ਗਿਆ। ਬਹੁਤ ਅ, ਸਵਾਲ ਵੀ ਇਸ ਸਭ ਦੇ ਘਟਨਾ ਦੇ ਵਿਚਾਲੇ ਜਿਹੜੇ ਸ਼ੁਰੂ ਹੋ ਰਹੇ ਨੇ। ਪਰ ਜਿੱਥੇ ਇੱਕ ਪਾਸੇ ਤਸਵੀਰਾਂ ਤੁਹਾਡੇ ਨਾਲ ਅ, ਸਾਂਝੀਆਂ ਕਰ ਰਹੇ ਹਾਂ, ਹੁਣ ਤੁਹਾਨੂੰ ਅ, ਬਿਆਨ ਸੁਣਾਉਂਦੇ ਹਾਂ ਕਿ ਇਸ ਘਟਨਾ ਤੋਂ ਬਾਅਦ ਜਿਹੜੀ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਸੀ, ਉਸ ਤੋਂ ਬਾਅਦ ਸੀਨੀਅਰ ਅਧਿਕਾਰੀ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਇਹ ਸਾਰਾ ਮਾਮਲਾ ਜੋ ਵਿੱਚ ਪਿੰਡ ਬਾਹਮਣ ਵਾਲੇ ਜਿਹੜਾ ਵਾਪਰਿਆ?
ਜੀ, ਇੱਥੇ ਅੱਜ ਇੱਕ ਯਾਦਵਿੰਦਰ ਸਿੰਘ ਨਾਮ ਦਾ ਬੰਦਾ ਹੈ, ਜਿਹੜਾ ਮੋਹਾਲੀ ਦਾ ਰਹਿਣ ਵਾਲਾ ਹੈ। ਉਹਦਾ ਅੱਜ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਅੱਜ ਮਰਡਰ ਕਰ ਦਿੱਤਾ ਗਿਆ ਹੈ। ਤਾਂ ਪੁਲਿਸ ਇਮੀਡੀਏਟਲੀ ਮੌਕੇ ਤੇ ਪਹੁੰਚੀ and we have very good leads ਸਾਡੇ ਕੋਲ ਹੈਗੀਆਂ, ਤੇ ਪ੍ਰੋਪਰ ਸਾਇੰਟੀਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਬਹੁਤ ਛੇਤੀ ਇਸ ਕੇਸ ਨੂੰ ਟ੍ਰੇਸ ਕਰ ਲਾਂਗੇ।
ਕੁਝ ਪਤਾ ਲੱਗਿਆ ਕਿ ਕਿੰਨੇ ਕੁ ਜਣੇ ਸੀ ਜਿਹੜੇ ਮਰਡਰ ਕਰਨਾ ਸੀ ਜਾਂ ਕਿਸੇ ਦਾ ਭੁਲੇਖਾ C?
ਜੀ, ਐਜ਼ I Said ਕਿ ਸਾਡੇ ਕੋਲ ਬਹੁਤ ਚੰਗੀ ਲੀਡਸ ਹੈਗੀਆਂ, ਅਸੀਂ ਬਹੁਤ ਛੇਤੀ ਇਹਨੂੰ ਕਰੈਕ ਕਰ ਲਾਂਗੇ।
ਕੀ ਮਾਮਲਾ ਹੈ, ਪਤਾ ਲੱਗਾ ਹੈ?
ਜੀ, ਪ੍ਰੀਲਿਮਿਨਰੀ ਤਾਂ ਇਹ, ਕਿਉਂਕਿ ਇਨਸੀਡੈਂਟ ਹੁਣ ਥੋੜੀ ਦੇਰ ਪਹਿਲਾਂ ਹੀ ਹੋਇਆ ਹੈ, ਤਾਂ ਇਹ ਜਿਹੜਾ ਬੰਦਾ ਸੀ ਇਹ ਮੋਹਾਲੀ ਦਾ ਰਹਿਣ ਵਾਲਾ ਹੈ ਔਰ ਇੱਥੇ ਅੱਜ ਕਿਸੇ ਇੱਕ ਪਰਸਨਲ ਕੰਮ ਤੇ ਅੱਜ ਇੱਥੇ ਆਏ ਹੋਏ ਸੀ ਪਰਿਵਾਰ ਨਾਲ, ਤੇ ਇੱਥੇ ਅੱਜ ਇੱਕ ਇਨਸੀਡੈਂਟ ਵਾਪਰਿਆ।
ਕੋਈ ਕਿੰਨੇ?